ਹੈਲੋ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਬਲਜਿੰਦਰ ਕਿਚਨ ਚੈਨਲ ਦੇ ਵਿੱਚ ਤੁਹਾਡਾ ਸਵਾਗਤ ਹੈ ਜੀ। ਅੱਜ ਆਪਾਂ ਬਣਾਉਣ ਲੱਗੇ ਹਾਂ ਜੀ ਗੋਭੀ ਦੀ ਸਬਜ਼ੀ, ਜਿੱਦਾਂ ਦੀ ਆਪਾਂ ਵਿਆਹਾਂ ਦੇ ਵਿੱਚ ਖਾਂਦੇ ਉੱਦਾਂ ਦੀ ਆਪਾਂ ਘਰੇ ਬਣਾ ਕੇ ਤਿਆਰ ਕਰਨੀ ਆ। ਆਲੂ ਤੇ ਗੋਭੀ ਦੋਨੋਂ ਚੀਜ਼ਾਂ ਆਪਾਂ ਐਨ ਕੱਟ ਕੇ ਧੋ ਲਈਆਂ, ਸਵਾਰ ਲਈਆਂ ਤੇ ਘਰੇ ਆਪਣੇ ਗੋਭੀ ਲੱਗੀ ਹੋਈ ਸੀ, ਬਿਨਾਂ ਦਵਾਈ ਤੋਂ, ਬਿਨਾਂ ਖਾਦ ਤੋਂ, ਸਾਫ਼ ਸੁਥਰੀ ਗੋਭੀ ਸੀਗੀ। ਆਪਾਂ ਵੱਢ ਕੇ ਇਹਨੂੰ ਜਿਹੜਾ ਐਨ ਕੱਟ ਲਿਆ ਆ, ਧੋ ਲਿਆ, ਆਲੂ ਵੀ ਕੱਟ ਲਏ, ਧੋ ਲਏ ਆ। ਤੇ ਹੁਣ ਇਹਨੂੰ ਆਪਾਂ ਸਰ੍ਹੋਂ ਦੇ ਤੇਲ ਦੇ ਵਿੱਚ ਫਰਾਈ ਕਰਨ ਲੱਗੇ ਆ। ਸਰ੍ਹੋਂ ਦੇ ਵਿੱਚ ਕਰ ਲਓ, ਰਿਫਾਈਨਡ ਵਿੱਚ ਕਰ ਲਓ, ਤੇ ਆਪਾਂ ਇਹਨੂੰ ਸਰ੍ਹੋਂ ਦੇ ਤੇਲ ਦੇ ਵਿੱਚ ਰਿਫਾਈਨਡ ਜਿਹੜਾ ਫਰਾਈ ਕਰਨਾ ਚੰਗੀ ਤਰ੍ਹਾਂ ਵਧੀਆ ਤਰੀਕੇ ਦੇ ਨਾਲ। ਬਾਹਾਂ ਵਿਆਹਾਂ ਦੇ ਵਿੱਚ ਤਾਂ ਆਪਾਂ ਜਿਹੜੀ ਖਾਂਦੇ ਆ ਨਾ, ਥੋੜ੍ਹੀ ਮੋਟੇ-ਮੋਟੇ ਪੀਸ ਹੁੰਦੇ, ਵਿੱਚ ਕੱਚੇ ਵੀ ਹੁੰਦੇ ਆ, ਤੇ ਪਰ ਆਪਾਂ ਜਿਹੜੇ ਛੋਟੇ-ਛੋਟੇ ਪੀਸ ਕੀਤੇ ਆ, ਚੰਗੀ ਤਰ੍ਹਾਂ ਇਹਨੂੰ ਆਪਾਂ ਫਰਾਈ ਕਰ ਲੈਣਾ ਐਨ ਵਧੀਆ ਤਰੀਕੇ ਦੇ ਨਾਲ। ਆਪਾਂ ਇਹਨੂੰ ਗੋਭੀ ਨੂੰ ਪਕਾਉਣਾ ਆ, ਤੇ ਕਿਉਂਕਿ ਆਪਾਂ ਤਾਂ ਘਰੇ ਖਾਣੀ ਹੁੰਦੀ ਨਾ, ਥੋੜ੍ਹੀ ਜਿਹੀ ਆਪਾਂ ਬਣਾਉਣੀ ਹੁੰਦੀ ਆ, ਤੇ ਇਸ ਕਰਕੇ ਆਪਾਂ ਇਹਨੂੰ ਦੇਖੋ ਚੰਗੀ ਤਰ੍ਹਾਂ ਇਹਨੂੰ ਆਪਾਂ ਜਿਹੜਾ ਆ ਇਸ ਤਰ੍ਹਾਂ ਇਹਨੂੰ ਫਰਾਈ ਕਰਕੇ ਫਿਰ ਇਹਨੂੰ ਆਪਾਂ ਕੱਢ ਲਵਾਂਗੇ। ਇਸੇ ਹੀ ਤੇਲ ਦੇ ਵਿੱਚ ਆਪਾਂ ਪੂਰੀ ਸਬਜ਼ੀ ਬਣਾ ਕੇ ਤਿਆਰ ਕਰਨੀ, ਹੋਰ ਤੇਲ ਨਹੀਂ ਆਪਾਂ ਪਾਉਣਾ ਹੈਗਾ, ਤੇ ਤੇਲ ਆਪਾਂ ਬਿਲਕੁਲ ਥੋੜ੍ਹਾ ਹੀ ਵਰਤਣਾ ਆ। ਠੀਕ ਆ ਜੀ, ਵੀਡੀਓ ਤੁਹਾਨੂੰ ਪਤਾ ਹੀ ਆ, ਅਸੀਂ ਬਿਲਕੁਲ ਸੌਖੇ ਜਿਹੇ ਤਰੀਕੇ ਦੇ ਨਾਲ ਬਣਾਉਣੇ ਹੁੰਨੇ ਆ, ਛੋਟੀ ਜਿਹੀ ਰੱਖ ਕੇ ਬਣਾਉਣੇ ਹੁੰਨੇ ਆ। ਤੇ ਗੋਭੀ ਆਪਣੀ ਜਿਹੜੀ ਆ ਵਧੀਆ ਤਰੀਕੇ ਨਾਲ ਫਰਾਈ ਹੋਈ ਜਾਂਦੀ ਆ, ਜ਼ਿਆਦਾ ਸਮਾਨ ਵੀ ਨਹੀਂ ਆਪਾਂ ਇਹਦੇ ਵਿੱਚ ਪਾਉਣਾ ਹੈਗਾ, ਤੇ ਜਿਹੜਾ ਆਪਣੀ ਰਸੋਈ ਦੇ ਵਿੱਚ ਜਿੰਨਾ ਕੁ ਸਮਾਨ ਹੁੰਦਾ ਉਸੇ ਸਮਾਨ ਦੇ ਨਾਲ ਆਪਾਂ ਇਹਨੂੰ ਬਣਾ ਕੇ ਸਬਜ਼ੀ ਨੂੰ ਜਿਹੜਾ ਟੇਸਟੀ ਜਿਹੀ ਤਿਆਰ ਕਰ ਲੈਣਾ ਆ। ਤੇ ਬਣ ਵੀ ਫਟਾਫਟ ਜਾਂਦੀ, ਕਿਉਂਕਿ ਜਦੋਂ ਫਰਾਈ ਹੋ ਜਾਂਦੀ ਆ ਤੇ ਕਾਫੀ ਹੱਦ ਤੱਕ ਇਹ ਜਿਹੜੀ ਪੱਕ ਜਾਂਦੀ ਆ ਪਹਿਲੇ, ਤੇ ਇਸ ਕਰਕੇ ਇਹ ਜਿਹੜੀ ਆ ਬਹੁਤ ਹੀ ਛੇਤੀ ਬਣ ਕੇ ਤਿਆਰ ਹੋ ਜਾਂਦੀ। ਦੇਖੋ ਗੋਭੀ ਮੈਂ ਥੋੜ੍ਹੀ ਜਿਹੀ ਸਾਈਡ ਤੇ ਇਹਨੂੰ ਕਰ ਦਿੱਤੀ ਆਲੂ ਗੋਭੀ ਜਿਹੜੀ ਆ, ਤਾਂ ਕਿ ਤੇਲ ਜਿਹੜਾ ਐਕਸਟਰਾ ਉਹ ਬਾਹਰ ਆ ਜਾਵੇ ਇਹਦਾ, ਤੇ ਇਹਦੇ ਵਿੱਚ ਆਪਾਂ ਤੜਕਾ ਲਾ ਲੈਣਾ ਆ। ਠੀਕ ਆ ਜੀ, ਇਹਨੂੰ ਆਪਾਂ ਸਾਰੀ ਗੋਭੀ ਨੂੰ ਕਿਸੇ ਦੂਸਰੇ ਭਾਂਡੇ ਦੇ ਵਿੱਚ ਕੱਢ ਲੈਂਦੇ ਆ। ਆਲੂ ਗੋਭੀ ਜਿਹੜੇ ਆਪਣੇ ਫਰਾਈ ਵਧੀਆ ਤਰੀਕੇ ਨਾਲ ਹੋ ਗਏ ਆ, ਦੂਸਰੇ ਭਾਂਡੇ 'ਚ ਆਪਾਂ ਕੱਢ ਕੇ ਰੱਖ ਲਏ ਆ। ਤੇ ਇਹਦੇ ਵਿੱਚ ਆਪਾਂ ਪਾ ਦਿੱਤਾ ਜੀਰਾ, ਜੀਰੇ ਨੂੰ ਥੋੜ੍ਹਾ ਜਿਹਾ ਸੇਕ ਲੱਗਦਾ ਤੇ ਆਪਾਂ ਪਾ ਦਿੰਦੇ ਇਹਦੇ ਵਿੱਚ ਹਰਾ ਪਿਆਜ਼ ਆਪਾਂ ਕੱਟਿਆ ਆ, ਤੇ ਇਹ ਆਪਾਂ ਪਾ ਦਿੰਦੇ। ਹਰੇ ਪਿਆਜ਼ ਵੀ ਆਪਾਂ ਘਰੇ ਬੀਜੇ ਆ, ਤੇ ਜਿਹੜੀ ਵੀ ਆਪਾਂ ਨੂੰ ਹਰੀ ਸਬਜ਼ੀ ਮਿਲਦੀ ਆ ਨਾ ਫਰੈਸ਼, ਉਹ ਆਪਾਂ ਨੂੰ ਵਰਤ ਲੈਣੀ ਚਾਹੀਦੀ ਆ। ਤੇ ਅਸੀਂ ਆਪਣੇ ਘਰੇ ਜਿਹੜੇ ਆ ਹਰੇ ਪਿਆਜ਼ ਲਾਇਓ ਆ ਤੇ ਕਾਫੀ ਵਧੀਆ ਹੋਏ ਆ ਇਹ, ਤੇ ਉਹੀ ਆਪਾਂ ਵਰਤਦੇ ਆ। ਟਮਾਟਰ ਤੇ ਹਰੀ ਮਿਰਚ ਇਹ ਵੀ ਆਪਾਂ ਦਰਦਰੀ ਜਿਹੀ ਪੀਸ ਲਈ ਆ, ਜ਼ਿਆਦਾ ਇਹਦਾ ਲਿਕੁਇਡ ਨਹੀਂ ਬਣਾਇਆ ਹੈਗਾ, ਤੇ ਇਹਨੂੰ ਆਪਾਂ ਕਰਸ਼ ਜਿਹਾ ਕਰ ਲਿਆ। ਤੇ ਇਹ ਪਾਏ ਆਪਾਂ ਮੇਥੇ ਥੋੜ੍ਹੇ ਜਿਹੇ, ਤੇ ਅਦਰਕ ਲਸਣ ਦਾ ਪੇਸਟ ਪਾਤਾ। ਸਾਰੀਆਂ ਚੀਜ਼ਾਂ ਪਾ ਕੇ ਤੇ ਹੁਣ ਇਹਨਾਂ ਨੂੰ ਵੀ ਆਪਾਂ ਚੰਗੇ ਤਰੀਕੇ ਦੇ ਨਾਲ ਪਕਾ ਲੈਣਾ।
ਠੀਕ ਆ ਜੀ। ਜਿਹੜੇ ਮੇਥੇ ਆ, ਇਹ ਗੋਭੀ ਆਪਣੀ ਬਾਏ ਹੁੰਦੀ ਆ, ਆਲੂ ਆਪਣੇ ਬਾਏ ਹੁੰਦੇ ਆ ਤੇ ਮੇਥੇ ਜਿਹੜੇ ਗਰਮ ਹੁੰਦੇ ਆ। ਤੇ ਆਪਾਂ ਹੁਣ ਪਾ ਦਿੱਤਾ ਇਹਦੇ ਵਿੱਚ ਨਮਕ ਤੇ ਹਲਦੀ ਆਪਣੇ ਲੋੜ ਮੁਤਾਬਕ, ਜਿੰਨੀ ਕੁ ਆਪਣੀ ਸਬਜ਼ੀ ਆ। ਤੇ ਇਹਨੂੰ ਵੀ ਆਪਾਂ ਹੁਣ ਜਿਹੜਾ ਆ ਵਧੀਆ ਤਰੀਕੇ ਨਾਲ ਮਿਕਸ ਕਰਕੇ ਤੇ ਇਹਨੂੰ ਵੀ ਆਪਾਂ ਪਕਾ ਲੈਂਦੇ ਆ। ਠੀਕ ਆ ਜੀ। ਬਹੁਤ ਹੀ ਜਲਦੀ ਬਣਨੇ ਵਾਲੀ ਸਬਜ਼ੀ ਆ ਤੇ ਜਿੱਦਾਂ ਦੀ ਆਪਾਂ ਜਾ ਕੇ ਨਾ ਵਿਆਹ ਦੇ ਵਿੱਚ ਖਾਂਦੇ ਆ ਫਰਾਈ ਗੋਭੀ, ਉੱਦਾਂ ਦੀ ਆਪਾਂ ਘਰੇ ਬਣਾ ਕੇ ਤਿਆਰ ਕਰਨੀ ਆ। ਇਹਨੂੰ ਆਪਾਂ ਢੱਕ ਕੇ ਪਕਾ ਲਿਆ ਮਸਾਲੇ ਨੂੰ। ਤੇ ਦੇਖੋ ਕਿੰਨਾ ਸੋਹਣਾ ਮਸਾਲਾ ਆਪਣਾ ਜਿਹੜਾ ਵਧੀਆ ਤਰੀਕੇ ਨਾਲ ਪੱਕ ਗਿਆ, ਬਹੁਤ ਸੋਹਣੀ ਮਹਿਕ ਆਉਂਦੀ ਇਹਦੇ ਵਿੱਚੋਂ। ਤੇ ਹੁਣ ਆਪਾਂ ਜਿਹੜੇ ਆਲੂ ਗੋਭੀ ਫਰਾਈ ਕੀਤੇ ਸੀ ਉਹ ਸਾਰੇ ਇਹਦੇ ਵਿੱਚ ਪਾ ਦਿੰਨੇ ਆ ਤੇ ਪਾ ਕੇ ਆਪਾਂ ਚੰਗੀ ਤਰ੍ਹਾਂ ਇਹਨੂੰ ਕਰ ਦਿੰਨੇ ਆ ਮਿਕਸ। ਠੀਕ ਆ ਜੀ। ਮਿਕਸ ਕਰਕੇ ਇਹਨੂੰ ਆਪਾਂ ਢੱਕ ਦੇਣਾ। ਆਲੂ ਗੋਭੀ ਜਿਹੜੇ ਆਪਣੇ ਤਕਰੀਬਨ ਅੱਸੀ ਪਰਸੈਂਟ ਜਿਹੜੇ ਪੱਕ ਚੁੱਕੇ ਹੋ ਆ, ਇਹ ਜ਼ਿਆਦਾ ਨਹੀਂ ਕੱਚੇ ਹੈਗੇ ਤੇ ਥੋੜਾ ਇਹਨਾਂ ਨੂੰ ਜਿਹੜਾ ਹੁਣ ਸਮਾਂ ਲੱਗਣਾ ਆ ਬਣਨੇ ਨੂੰ। ਤੇ ਬਸ ਆਪਾਂ ਮਿਕਸ ਏਦਾਂ ਚੰਗੀ ਤਰ੍ਹਾਂ ਕਰਕੇ ਤੇ ਇਹਨੂੰ ਆਪਾਂ ਫਿਰ ਢੱਕ ਦਿੰਨੇ ਆ ਤੇ ਢੱਕ ਕੇ ਇਹਨੂੰ ਪਕਾ ਲੈਂਦੇ ਆ। ਤੇ ਫਿਰ ਇਹਦੇ ਵਿੱਚ ਬਾਅਦ ਚ ਆਪਾਂ ਪਾ ਦਾਂਗੇ ਜੀ ਹਰਾ ਧਨੀਆ ਤੇ ਆਪਣੀ ਜਿਹੜੀ ਗੋਭੀ ਫਰਾਈ ਆ ਉਹ ਬਣ ਕੇ ਬੜੇ ਸੌਖੇ ਤਰੀਕੇ ਦੇ ਨਾਲ ਤਿਆਰ ਹੋ ਜਾਣੀ ਆ। ਲਓ ਜੀ, ਇਹਨੂੰ ਆਪਾਂ ਢੱਕ ਦਿੱਤਾ ਆ। ਤੇ ਅਗਰ ਵੀਡੀਓ ਮੇਰੀ ਚੰਗੀ ਲੱਗਦੀ ਹੁੰਦੀ ਹੈ ਤਾਂ ਵੀਡੀਓ ਨੂੰ ਲਾਈਕ ਕਰ ਲਿਆ ਕਰੋ ਜੀ, ਸ਼ੇਅਰ ਕਰਿਆ ਕਰੋ, ਕਮੈਂਟ ਕਰਕੇ ਦੱਸਿਆ ਕਰੋ, ਸਪੋਰਟ ਕਰੋ ਮੇਰੇ ਚੈਨਲ ਨੂੰ। ਬਹੁਤ ਹੀ ਮਿਹਨਤ ਕਰਦੀ ਹਾਂ ਮੈਂ, ਹਰ ਇੱਕ ਵੀਡੀਓ ਤਿਆਰ ਕਰਨ ਲਈ ਬਹੁਤ ਮਿਹਨਤ ਕਰਦੀ ਹਾਂ, ਸਪੋਰਟ ਕਰ ਦਿਆ ਕਰੋ ਮੇਰੇ ਚੈਨਲ ਨੂੰ। ਦੇਖੋ ਮੈਂ ਗੋਭੀ ਤੁਹਾਨੂੰ ਕੱਟ ਕੇ ਦਿਖਾਤੀ, ਗੋਭੀ ਬਹੁਤ ਵਧੀਆ ਪੱਕ ਗਈ ਐਨ। ਤੇ ਹੁਣ ਇਹਦੇ ਵਿੱਚ ਆਪਾਂ ਪਾ ਦਿੱਤਾ ਜੀ ਹਰਾ ਧਨੀਆ ਤੇ ਇਹਨੂੰ ਵੀ ਆਪਾਂ ਮਿਕਸ ਕਰ ਦਿੰਨੇ ਆ। ਤੇ ਲਓ ਜੀ, ਆਪਣੀ ਜਿਹੜੀ ਆਲੂ ਗੋਭੀ ਫਰਾਈ ਬਣ ਕੇ ਤਿਆਰ ਹੋ ਗਈ, ਬਿਲਕੁਲ ਆਸਾਨ ਜਿਹੇ ਤਰੀਕੇ ਨਾਲ ਬਹੁਤ ਹੀ ਟੇਸਟੀ ਬਣਦੀ ਹੈ ਇਹ। ਜਿਹੜੀ ਆਪਾਂ ਨਾਰਮਲ ਗੋਭੀ ਬਣਾਉਂਦੇ ਨਾ, ਉਹਦੇ ਨਾਲੋਂ ਜਿਹੜੀ ਇਹ ਇਸ ਤਰ੍ਹਾਂ ਬਣਾਉਂਦੇ ਆ, ਇਹ ਬਹੁਤ ਹੀ ਸਵਾਦ ਗੋਭੀ ਬਣ ਕੇ ਤਿਆਰ ਹੁੰਦੀ ਆ ਤੇ ਬਣ ਵੀ ਫਟਾਫਟ ਜਾਂਦੀ ਤੇ ਬਹੁਤ ਸਵਾਦ ਬਣਦੀ ਆ। ਤੇ ਲਓ ਜੀ, ਆਪਣੀ ਆਲੂ ਗੋਭੀ ਤਿਆਰ ਵਾ, ਬਣਾਓ ਖਾਓ। ਵੀਡੀਓ ਦੇਖਣ ਲਈ ਸਾਰਿਆਂ ਦਾ ਧੰਨਵਾਦ ਜੀ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਪੋਰਟ ਕਰੋ ਜੀ ਮੇਰੇ ਚੈਨਲ ਨੂੰ। ਦੇਖੋ ਕਿੰਨੀ ਸੋਹਣੀ ਆਪਣੀ ਆਲੂ ਗੋਭੀ ਬਣ ਕੇ ਤਿਆਰ ਹੋ ਗਈ।